ਇੱਕ ਇਸ ਵੇਲੇ ਦੀ ਖਾਸ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਵੱਡੀ ਅਪਡੇਟ, Pakistan ਦੇ ਵਿੱਚ ਨਿਕਾਹ ਕਰਵਾਉਣ ਵਾਲੀ Sarabjit Kaur ਦਾ ਪੜੋਸੀ ਆਇਆ ਮੀਡੀਆ ਦੇ ਸਾਹਮਣੇ, ਚੱਲਦੇ ਕੈਮਰੇ ਦੇ ਵਿੱਚ ਦੱਸ ਗਿਆ ਐਸੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਹਾਨੂੰ ਦੱਸ ਦਈਏ ਕਿ Sarabjit Kaur ਜਿਹੜੀ ਕਿ ਸਰਬਜੀਤ ਤੋਂ ਨੂਰ ਹੁਸੈਨ ਬਣੀ ਹੈ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਭੰਡਿਆ ਵੀ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਨੇ ਨਾਲ ਜਾ ਕੇ ਜਥੇ ਦੀ ਬਦਨਾਮੀ ਕਰਵਾ ਦਿੱਤੀ ਹੈ। ਸੋ ਆਖਰ Pakistan ਜਾਣ ਵਾਲਾ ਜੱਥਾ ਜਿਸ ਦੇ ਨਾਲ ਇਹ ਗਈ ਸੀ, ਉਸ ਤੋਂ ਬਾਅਦ ਵਾਪਸ ਨਹੀਂ ਪਰਤੀ। ਐਸਜੀਪੀਸੀ ਨੇ ਵੀ ਸਖਤ ਜਿਹੜੇ ਨੇ ਨਿਯਮ ਕਰ ਦਿੱਤੇ ਨੇ ਜਥੇ ਨੂੰ ਵੀਜ਼ਾ ਦੇਣ ਦੇ ਲਈ ਅਗਲੇ ਤੋਂ ਅਗਲੇ ਸਮੇਂ ਦੇ ਲਈ। ਔਰ ਦੂਸਰੀ ਗੱਲ ਜੇ ਗੱਲ ਕਰੀਏ ਤਾਂ ਇੱਕਦਮ ਕਿਵੇਂ ਜਾਂਦੇ ਹੀ ਨਿਕਾਹ ਹੋ ਗਿਆ ਤੇ ਕਿਵੇਂ ਇਸ ਦੀਆਂ ਜਿਹੜੀਆਂ ਪੁਰਾਣੀਆਂ ਤਾਰਾਂ ਸਨ, ਸੋ ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਬਹੁਤ ਸਾਰੇ ਸਵਾਲ ਜਿਹੜੇ ਨੇ ਬਣੇ ਹੋਏ ਨੇ। ਸਭ ਤੋਂ ਪਹਿਲਾਂ ਗੱਲ ਕਰ ਦਈਏ ਕਿ Pakistan ਦੇ ਵਿੱਚ ਨਿਕਾਹ ਕਰਵਾਉਣ ਵਾਲੀ Sarabjit Kaur ਜਾਂਦਿਆਂ ਹੀ ਕਿਵੇਂ ਨਿਕਾਹ ਹੋ ਗਿਆ। ਇਸ ਦਾ ਮਤਲਬ ਕਿ ਸੈਟਿੰਗ ਜਿਹੜੀ ਹੈ ਉਹ ਪਹਿਲਾਂ ਹੀ ਸੀ, ਕਈ ਲੋਕਾਂ ਨੇ ਸਵਾਲ ਉਠਾਏ ਨੇ। ਹਾਈ ਕੋਰਟ ਦੇ ਵਕੀਲ ਦਾ ਕਹਿਣਾ ਹੈ ਕਿ ਆਖਰਕਾਰ ਇਹ ਕੋਈ ਪੁਰਾਣੀ ਜਾਸੂਸ ਲੱਗਦੀ ਹੈ ਜੋ ਕਿ ਇੱਥੇ ਇੰਡੀਆ ਦੇ ਵਿੱਚ ਰਹਿ ਰਹੀ ਸੀ, ਪੰਜਾਬ ਦੇ ਵਿੱਚ ਰਹਿ ਰਹੀ ਸੀ। ਹਾਲਾਂਕਿ ਹੁਣ ਦੁਬਾਰਾ ਇਹ ਆਪਣਾ ਕੰਮ ਖਤਮ ਕਰਕੇ ਇਥੋਂ ਆਪਣੇ ਦੇਸ਼ ਵਾਪਸ ਚਲੀ ਗਈ ਹੈ, Pakistan ਚਲੀ ਗਈ ਹੈ। ਉੱਥੇ ਜਾ ਕੇ ਜਾਂਦਿਆਂ ਹੀ ਨਿਕਾਹ ਕਰਾਉਣਾ ਬੜੀ ਮੁਸ਼ਕਲ ਹੈ। ਸੋ ਆਖਰ ਪਹਿਲਾਂ ਤੋਂ ਜਿਹੜੀ ਬਣਾਈ ਗਈ ਸੀ ਪਲੈਨਿੰਗ, ਉਸ ਦੇ ਮੁਤਾਬਕ ਸਾਰਾ ਕੰਮ ਕੀਤਾ ਗਿਆ ਹੈ। ਨੂਰ ਹੁਸੈਨ ਜਾ ਕੇ ਨਾਮ ਬਦਲਣਾ ਤੋਂ ਇੱਕਦਮ ਜਾ ਕੇ ਨਿਕਾਹ ਕਰ ਲੈਣਾ ਬਹੁਤ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਜਿਵੇਂ ਕਿ ਵੀਜ਼ਾ ਦਿੱਤਾ ਗਿਆ ਹੈ, ਉਸ ਤੋਂ ਪਹਿਲਾਂ ਇਸ ਦੀ ਛਾਣਬੀਣ ਜੇ ਕੀਤੀ ਜਾਂਦੀ ਤਾਂ ਸ਼ਾਇਦ ਇਹ ਨੌਬਤ ਹੀ ਨਾ ਆਉਂਦੀ। ਹਾਈ ਕੋਰਟ ਦੇ ਵਕੀਲ ਦਾ ਕਹਿਣਾ ਹੈ ਕਿ ਆਖਰਕਾਰ ਨੂਰ ਹੁਸੈਨ ਜਿਹੜੀ ਕਿ ਪਹਿਲਾਂ Sarabjit Kaur ਸੀ, ਉਸ ਨੂੰ ਵੀਜ਼ਾ ਦਿੱਤਾ ਗਿਆ। ਆਖਰ ਉਸ ਦੀ ਫਾਈਲ ਜਿਹੜੀ ਹੈ ਕਿੰਨੇ ਅਧਿਕਾਰੀਆਂ ਦੇ ਹੱਥਾਂ ਦੇ ਵਿੱਚੋਂ ਹੋ ਕੇ ਗੁਜ਼ਰੀ ਹੋਏਗੀ, ਜਿੰਨੇ ਵੀ ਅਧਿਕਾਰੀਆਂ ਦੇ ਹੱਥੋਂ ਉਸ ਦੀ ਫਾਈਲ ਹੋ ਕੇ ਗੁਜ਼ਰੀ ਹੋਏਗੀ, ਜੇਕਰ ਉਸਦੇ ਪੁਰਾਣੇ ਪਿਛੋਕੜ ਨੂੰ ਪਹਿਚਾਣ ਲਿਆ ਜਾਂਦਾ, ਜੇਕਰ ਉਸ ਨੂੰ ਇਹ ਪਹਿਚਾਣ ਲਿਆ ਜਾਂਦਾ ਕਿ ਇਸ ਤੇ ਕੁਝ ਕ੍ਰਿਮੀਨਲ ਕੇਸ ਜਿਹੜੇ ਨੇ ਉਹ ਪੈਂਡਿੰਗ ਨੇ, ਹਾਲਾਂਕਿ ਇਸ ਤੇ ਕੁਝ ਕੇਸ ਚੱਲ ਰਹੇ ਨੇ, ਜੇਕਰ ਉਹਨਾਂ ਚੀਜ਼ਾਂ ਨੂੰ ਖੰਗਾਲਿਆ ਜਾਂਦਾ ਤੇ ਸ਼ਾਇਦ ਉਸ ਨੂੰ ਵੀਜ਼ਾ ਅਰਜ਼ੀ ਨਾ ਦਿੱਤੀ ਜਾਂਦੀ ਤੇ ਸ਼ਾਇਦ ਉਹ Pakistan ਨਾ ਪਹੁੰਚਦੀ। ਆਖਰਕਾਰ ਹੁਣ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਵੀ ਵਧਣਗੀਆਂ ਜਿਹੜੇ ਲੋਕ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਉਸ ਦੀ ਫਾਈਲ ਗੁਜ਼ਰੀ, ਜਿਨ੍ਹਾਂ ਨੇ ਇਹਨੂੰ ਵੀਜ਼ਾ ਅਰਜ਼ੀ ਦੇਣ ਦੇ ਵਿੱਚ ਸਹਾਇਤਾ ਕੀਤੀ ਹੈ। ਸੋ ਆਖਰ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਵੀ ਵਧਣਗੀਆਂ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਹੁਣ ਮੁਸ਼ਕਲਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਉਹਨਾਂ ਲੋਕਾਂ ਦੀਆਂ ਵੀ ਵਧਣਗੀਆਂ, ਬੀਐਸਐਫ ਦੇ ਉਹਨਾਂ ਜਵਾਨਾਂ ਦੀਆਂ ਵੀ ਵਧਣਗੀਆਂ। ਸੋ ਆਖਰ ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਸਕਦੀ ਹੈ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਕੁਝ ਲੋਕਾਂ ਨੇ ਆਪੋ ਆਪਣੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਰੱਖੀਆਂ ਨੇ, ਪਰ ਇੱਥੇ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ। ਜਿਵੇਂ ਕਿ ਗੱਲ ਕਰੀਏ ਕਿ Pakistan ਦੇ ਵਿੱਚ ਜਿਹੜੀ ਨਿਕਾਹ ਕਰਕੇ ਗਈ ਹੈ ਨੂਰ ਹੁਸੈਨ, ਜਿਸ ਦਾ ਪੰਜਾਬ ਦਾ ਨਾਮ Sarabjit Kaur ਸੀ, ਆਖਰ ਉਸਦੇ ਕੁਝ ਲੋਕ ਜਿਹੜੇ ਨੇ ਅਗੇਂਸਟ ਹੋ ਚੁੱਕੇ ਨੇ, ਕੁਝ ਲੋਕ ਵੀਡੀਓ ਪਾ ਰਹੇ ਨੇ, ਕੁਝ ਲੋਕ ਫੇਮ ਖੱਟਣ ਦੇ ਲਈ ਇਹ ਵੀ ਗੱਲ ਕਹਿ ਰਹੇ ਨੇ ਕਿ ਅਸੀਂ ਉਸਦੇ ਪੜੋਸੀ ਹਾਂ, ਉਸ ਦੇ ਰਿਸ਼ਤੇਦਾਰ ਹਾਂ, ਉਸਦਾ ਪਿਛੋਕੜ ਇਹੋ ਜਿਹਾ ਸੀ, ਇਹੋ ਜਿਹਾ ਸੀ, ਅਜਿਹੀਆਂ ਗੱਲਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਆਖਰਕਾਰ ਜੋ ਕੁਝ ਹੋਇਆ ਬਹੁਤ ਹੀ ਮਾੜਾ ਹੋਇਆ। ਪੰਜਾਬ ਦੇ ਵਿੱਚੋਂ ਇੱਕ ਜਾ ਕੇ ਇੱਕ ਲੜਕੀ ਜਿਹੜੀ ਹੈ ਉੱਥੇ ਨਿਕਾਹ ਕਰ ਲੈਂਦੀ ਹੈ, ਸੋ ਬਹੁਤ ਵੱਡੀ ਜਿਹੜੀ ਹੈ ਇੱਕ ਗੱਲ ਹੈ। ਸੋ ਆਖਰ ਐਸਜੀਪੀਸੀ ਨੇ ਵੀ ਆਪਣੇ ਨਿਯਮ ਜਿਹੜੇ ਨੇ ਇਕੱਲੀ ਔਰਤ ਨੂੰ ਵੀਜ਼ਾ ਦੇਣ ਦੇ ਲਈ ਸਖਤ ਕਰ ਦਿੱਤੇ ਨੇ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜੱਥੇ ਦੇ ਨਾਲ ਜਾ ਕੇ ਜੋ ਕੁਝ ਹੋਇਆ, ਜੱਥੇ ਦੇ ਨਾਲ ਜਾ ਕੇ ਇਸ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਸਾਰੇ ਲੋਕ ਇਹੋ ਹੀ ਗੱਲ ਕਹਿ ਰਹੇ ਨੇ, ਹਰ ਇੱਕ ਜ਼ੁਬਾਨ ਤੇ ਜਿਹੜੀ ਹੈ ਇਹੋ ਹੀ ਗੱਲ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸੋ ਆਖਰਕਾਰ Sarabjit Kaur ਦਾ ਪੰਜਾਬ ਤੋਂ ਚਲੇ ਜਾਣਾ, ਇੱਕਦਮ ਜਥੇ ਦੇ ਵਿੱਚੋਂ ਗਾਇਬ ਹੋ ਜਾਣਾ, ਸੋ ਆਖਰ ਪਾਕਿਸਤਾਨੀ ਗਵਰਨਮੈਂਟ ਤੇ ਵੀ ਬੜੇ ਸਵਾਲ ਖੜੇ ਕਰਦਾ ਹੈ, ਪਾਕਿਸਤਾਨ ਦੇ ਬੀਐਸਐਫ ਜਵਾਨਾਂ ਦੇ ਲਈ ਬੜੇ ਸਵਾਲ ਖੜੇ ਕਰਦਾ ਹੈ। ਔਰ ਦੂਸਰੀ ਗੱਲ, ਇੰਨੀ ਛੇਤੀ ਨਿਕਾਹ ਹੋ ਜਾਣਾ ਔਰ ਨੂਰ ਹੁਸੈਨ ਨਾਮ ਬਦਲ ਲੈਣਾ ਤੇ ਉੱਥੇ ਜਾ ਕੇ ਇੰਨੀ ਛੇਤੀ ਪਨਾਹ ਮਿਲ ਜਾਣੀ, ਬਹੁਤ ਤਰ੍ਹਾਂ ਦੇ ਸਵਾਲ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸੋ ਆਖਰਕਾਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਫੇਮ ਖੱਟਣ ਦੇ ਲਈ, ਵਿਊ ਲੈਣ ਦੇ ਲਈ ਬਹੁਤ ਸਾਰੇ ਸਵਾਲ ਕਰ ਰਹੇ ਨੇ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੂਰ ਹੁਸੈਨ ਦਾ ਚਲਿਆ ਜਾਣਾ, ਉੱਥੇ ਜਾ ਕੇ ਇੱਕਦਮ ਇਦਾਂ ਸਾਰਾ ਕੁਝ ਸੈਟਅਪ ਕਰ ਲੈਣਾ, ਇਸ ਦਾ ਮਤਲਬ ਕਿ ਪਹਿਲਾਂ ਤੋਂ ਸੈਟਿੰਗਾਂ ਸੀ, ਇਸ ਦਾ ਕੋਈ ਨਾ ਕੋਈ ਕਨੈਕਸ਼ਨ ਪਾਕਿਸਤਾਨ ਦੇ ਨਾਲ ਪਹਿਲਾਂ ਦਾ ਹੀ ਸੀ, ਸ਼ਾਇਦ ਇਹ ਜਾਸੂਸ ਸੀ, ਪਾਕਿਸਤਾਨ ਦੇ ਲਈ ਕੰਮ ਕਰ ਰਹੀ ਸੀ, ਇਦਾਂ ਦੀਆਂ ਖਬਰਾਂ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਐਸਐਫ ਦੇ ਚਾਰ ਜਵਾਨਾਂ ਦਾ ਕੋਰਟ ਮਾਰਸ਼ਲ ਹੋਣ ਜਾ ਰਿਹਾ ਹੈ, ਜਿਸ ਨੇ ਕਿ ਕਾਗਜ਼ ਪੱਤਰ ਚੈੱਕ ਕੀਤੇ ਸੀ। ਇੱਕ ਜਵਾਨ ਕੋਲ ਤਿੰਨ ਬੇਟੀਆਂ ਨੇ, ਵਿਚਾਰਾ ਕਿੱਥੋਂ ਖਰਚਾ ਕਰੇਗਾ, ਹਾਲਾਂਕਿ ਘਰ ਦਾ ਖਰਚਾ ਕਿਵੇਂ ਤੋਰੇਗਾ। ਜਾਂਦੀ ਜਾਂਦੀ ਚਾਰ ਘਰ ਉਜਾੜ ਕੇ ਗਈ ਹੈ Sarabjit Kaur. ਹਾਲਾਂਕਿ ਇਹ ਵੀ ਗੱਲਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਸਾਨੂੰ ਜ਼ਰੂਰ ਦੱਸਿਓ। ਸੋ ਆਖਰ ਨਵੀਂ ਅਪਡੇਟ ਸਰਬਜੀਤ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ, ਜਿਹੜੀ ਕਿ ਨੂਰ ਹੁਸੈਨ ਬਣ ਚੁੱਕੀ ਹੈ। ਪਾਕਿਸਤਾਨ ਤੋਂ ਕੀ ਅਪਡੇਟ ਆਉਂਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।